ਹੈਲੋ ਦੋਸਤੋ, welcome my YouTube channel. Carburettor ਬਾਰੇ ਪੂਰੀ ਜਾਣਕਾਰੀ ਦੇਵਾਂਗੇ। ਸਾਡੇ ਕੋਲ ਇੱਕ ਸਟਾਰ ਪੇਚਕਸ, 7 ਨੰਬਰ ਚਾਬੀ ਹੋਣੀ ਚਾਹੀਦੀ ਹੈ। ਅਸੀਂ ਇਹਦੇ ਦੋਵੇਂ ਨਟ, ਸਟਾਰ ਨਟ ਖੋਲ੍ਹਾਂਗੇ। ਦੋਵੇਂ ਨਟ ਸਟਾਰ ਹੁੰਦੇ ਆ। ਇਹ ਕੋਲੀ ਦੇ ਨਟ ਅਸੀਂ ਖੋਲ੍ਹ ਲੈਣੇ ਆ। ਇਸ ਤੋਂ ਬਾਅਦ ਅਸੀਂ ਕੱਢਾਂਗੇ ਇਹਦੀ ਨੀਡਲ ਨੂੰ ਬਾਹਰ, ਨੀਡਲ, ਫਲੋਡ, ਇਹ ਦੋਵੇਂ ਚੀਜ਼ਾਂ ਅਸੀਂ ਬਾਹਰ ਕੱਢ ਲੈਣੀਆਂ। ਇਸ ਤੋਂ ਬਾਅਦ ਅਸੀਂ 7 ਨੰਬਰ ਚਾਬੀ ਨਾਲ ਜੈਟ ਨੂੰ ਖੋਲ੍ਹਾਂਗੇ, ਵੱਡੇ ਜੈਟ ਨੂੰ, ਔਰ ਇਸ ਤੋਂ ਬਾਅਦ ਅਸੀਂ ਪੇਚਕਸ ਨਾਲ ਛੋਟੇ ਵਾਲੇ ਜੈਟ ਨੂੰ ਖੋਲ੍ਹਾਂਗੇ। ਬਹੁਤ ਸਾਰੇ ਭਰਾਵਾਂ ਦੀ ਇਹ ਕਮੈਂਟ ਸੀ ਕਿ ਸਾਨੂੰ ਕਾਰਬੋਰੇਟਰ ਬਾਰੇ ਜਾਣਕਾਰੀ ਦਿੱਤੀ ਜਾਵੇ। ਇਸ ਤੋਂ ਬਾਅਦ ਅਸੀਂ ਖੋਲ੍ਹਾਂਗੇ ਏਅਰ ਸਕਰੂ, ਜਿਸ ਨਾਲ ਕਾਰਬੋਰੇਟਰ ਦੇ ਵਿੱਚ ਏਅਰ ਜਾਂਦੀ ਆ ਔਰ ਮੋਟਰਸਾਈਕਲ ਸਾਡਾ ਸਟਾਰਟ ਹੁੰਦਾ। ਇਹਦੇ ਨਾਲ ਇੱਕ ਸਪਰਿੰਗ ਹੁੰਦਾ ਲੱਗੇ ਦਾ, ਇਹਨੂੰ ਖੋਲ੍ਹ ਲਵਾਂਗੇ। ਇਸ ਤੋਂ ਬਾਅਦ ਅਸੀਂ ਖੋਲ੍ਹਾਂਗੇ ਇਹਦਾ ਰਨਿੰਗ ਵਾਲਾ ਨਟ, ਜਿਹਦੇ ਨਾਲ ਸਾਡੀ ਸਲੋ ਰਨਿੰਗ ਦੀ ਸੈਟਿੰਗ ਬਣਦੀ ਹੈ। ਇਹਦੇ ਵਿੱਚ ਵੀ ਇੱਕ ਸਪਰਿੰਗ ਲੱਗਿਆ ਹੁੰਦਾ, ਇਹ ਵੀ ਸਟਾਰ ਨਟ ਹੁੰਦਾ, ਇਹਨੂੰ ਵੀ ਅਸੀਂ ਖੋਲ੍ਹ ਲਵਾਂਗੇ। ਇਹ ਸਾਰੇ ਹੀ ਪੁਰਜੇ ਜਿੰਨੇ ਵੀ ਕਾਰਬੋਰੇਟਰ ਦੇ, ਇਹ ਸਾਰਿਆਂ ਨੂੰ ਇਕੱਲੇ ਇਕੱਲੇ ਕਰਕੇ ਆਪਾਂ ਸਾਫ਼ ਕਰਨਾ, ਜਦੋਂ ਵੀ ਕਾਰਬੋਰੇਟਰ ਦੇ ਵਿੱਚ ਮਿਸਿੰਗ ਦੀ ਪ੍ਰੋਬਲਮ ਆਏ ਜਾਂ ਪਾਣੀ ਦੀ ਦਿੱਕਤ ਆਏ। ਇਸ ਤੋਂ ਬਾਅਦ ਅਸੀਂ ਇਹਦੀ ਚੋਕ ਦੇ ਦੋ ਸਟਾਰ ਨਟ ਹੈ, ਇਹਨਾਂ ਨੂੰ ਵੀ ਖੋਲ੍ਹ ਕੇ ਤੇ ਚੋਕ ਦੀ ਪੱਤੀ ਨੂੰ ਚੰਗੀ ਤਰ੍ਹਾਂ ਸਾਫ਼ ਕਰਨਾ। ਇਹ ਦੇਖ ਸਕਦੇ ਤੁਸੀਂ, ਛੋਟੇ ਛੋਟੇ ਨਟ ਹੁੰਦੇ ਆ ਸਟਾਰ। ਇਹ ਦੋਵੇਂ ਨਟ ਖੋਲ੍ਹਣ ਤੋਂ ਬਾਅਦ ਇਹਦੇ ਵਿੱਚ ਜਿਹੜੀ ਚੋਕ ਵਾਲੀ ਪੱਤੀ ਹੈ, ਉਹ ਬਿਲਕੁਲ ਹੀ ਆਰਾਮ ਨਾਲ ਬਾਹਰ ਆ ਜਾਵੇਗੀ। ਤੋ ਕਾਰਬੋਰੇਟਰ ਦੀ ਸੈਟਿੰਗ ਦਾ ਅਸੀਂ ਖਾਸ ਇਹ ਧਿਆਨ ਰੱਖਣਾ ਹੈ ਕਿ ਜਦੋਂ ਅਸੀਂ ਇਹਦੇ ਜੈਟ ਖੋਲ੍ਹ ਕੇ ਸਾਫ਼ ਕਰਨੇ ਆ, ਇਹਦੇ ਬਿਲਕੁਲ ਜਿੰਨੇ ਵੀ ਸੁਰਾਖ ਆ ਉਹ ਆਹਮਣੋ ਸਾਹਮਣੇ ਹੁੰਦੇ ਆ, ਉਹ ਬਿਲਕੁਲ ਸਾਫ਼ ਹੋਣੇ ਚਾਹੀਦੇ ਆ। ਉਹਨੂੰ ਹਵਾ ਵੀ ਮਾਰ ਲੈਣੀ ਹੈ, ਪੈਟਰੋਲ ਨਾਲ ਸਾਫ਼ ਕਰ ਲੈਣਾ। ਤਾਂ ਹੁਣ ਅਸੀਂ ਖੋਲ੍ਹਾਂਗੇ ਇਹਦਾ ਕਾਰਬੋਰੇਟਰ ਦਾ ਪਿਸਟਨ। ਇਹਦੇ ਵਿੱਚ ਇੱਕ ਸਪਰਿੰਗ ਲੱਗਿਆ ਹੁੰਦਾ ਹੈ ਔਰ ਉੱਪਰੋਂ ਇਹਦੇ ਨਾਲ ਇੱਕ ਤਾਰ ਲੱਗੀ ਹੁੰਦੀ ਹੈ। ਔਰ ਇਹ ਪਿਸਟਨ ਨੂੰ ਹੁਣ ਕੱਢਣ ਵਿੱਚ ਥੋੜ੍ਹੀ ਦਿੱਕਤ ਆ ਰਹੀ ਹੈ, ਕਿਉਂਕਿ ਤਾਰ ਨਹੀਂ ਇਹਦੇ ਵਿੱਚ। ਵੈਸੇ ਇਹ ਤਾਰ ਲੱਗੀ ਹੁੰਦੀ ਹੈ, ਤਾਰ ਨਾਲ ਬਾਹਰ ਆ ਜਾਂਦਾ। ਤਾਂ ਨਾਲ ਹੀ ਹੁਣ ਇਹਦੀ ਸਲਾਈਡ ਨੂੰ ਬਾਹਰ ਕੱਢ ਲਵਾਂਗੇ। ਤੁਸੀਂ ਦੇਖ ਸਕਦੇ ਹੋ, ਸਾਰਾ ਕਾਰਬੋਰੇਟਰ ਇਕੱਲਾ ਇਕੱਲਾ ਕਰ ਦਿੱਤਾ। ਇਹ ਕੋਲੀ ਹੈ ਇਹਦੀ, ਇਹਦੇ ਵਿੱਚ ਓਵਰਫਲੋ ਦੀ ਵੱਖਰੀ ਪਾਈਪ ਲੱਗੀ ਦੀ ਹੈ ਪਿੱਤਲ ਦੀ। ਤੇ ਇਹ ਹੁਣ ਸਾਰੇ ਨੂੰ ਅਸੀਂ ਕਰਾਂਗੇ ਕਲੀਨ, ਸਾਰੇ ਨੂੰ ਵਾਸ਼ ਕਰਕੇ ਫਿਰ ਤੁਹਾਨੂੰ ਦਿਖਾਵਾਂਗੇ ਕਿ ਕਿਸ ਤਰ੍ਹਾਂ ਇਹਨੂੰ ਅਸੀਂ ਘਰ ਫਿੱਟ ਕਰ ਸਕਦੇ ਹਾਂ, ਚਾਹੇ ਸ਼ੋਪ 'ਤੇ।
ਤਾਂ ਹੁਣ ਅਸੀਂ ਇਹਦੀ ਜਿਹੜੀ ਪੱਤੀ ਖੋਲ੍ਹੀ ਚੋਕ ਦੀ, ਉਹ ਸਾਫ਼ ਕਰਕੇ ਸਭ ਤੋਂ ਪਹਿਲਾਂ ਅਸੀਂ ਇਹਨੂੰ ਫਿੱਟ ਕਰਾਂਗੇ। ਦੋਵੇਂ ਜਿਸ ਤਰ੍ਹਾਂ ਸਟਾਰ ਨਟ ਖੋਲ੍ਹੇ ਆ, ਇਸੇ ਤਰ੍ਹਾਂ ਲਗਾਉਣੀ ਹੈ। ਇਹ ਪੱਤੀ ਲਗਾਉਣ ਦਾ ਵੀ ਇੱਕ ਤਰੀਕਾ, ਜੇ ਸਿੱਧੀ ਲਾਓਗੇ ਤਾਂ ਵਿੱਚ ਨਹੀਂ ਜਾਏਗੀ। ਸਭ ਤੋਂ ਪਹਿਲਾਂ ਇੱਕ ਪਾਸਾ ਅਸੀਂ ਅੰਦਰ ਨੂੰ ਕਰ ਲੈਣਾ ਔਰ ਦੂਸਰੀ ਤਰਫ ਅਸੀਂ ਦੋਵੇਂ ਨਟ ਸਟਾਰ ਲਗਾ ਦੇਣੇ ਆ। ਕੋਸ਼ਿਸ਼ ਕਰਨੀ ਹੈ ਕਿ ਪੇਚਕਸ ਸਾਡੇ ਕੋਲ ਚੁੰਬਕ ਵਾਲਾ ਹੋਵੇ। ਵਧੀਆ ਪੇਚਕਸ ਦੇ ਨਾਲ ਥੋੜ੍ਹੀ ਜਿਹੀ ਚੁੰਬਕ ਆਉਂਦੀ ਹੈ, ਜਿਹੜਾ ਹਲਕਾ ਪੇਚਕਸ ਹੈ ਉਹਦੇ ਨਾਲ ਨਹੀਂ ਆਉਂਦੀ, ਤਾਂ ਕਿ ਸਟਾਰ ਨਟ ਨੂੰ ਵਿੱਚ ਫੜ ਲਿਆ ਜਾਏ ਅਤੇ ਵਿੱਚ ਟਾਈਟ ਸੌਖਾ ਹੋ ਜਾਏ। ਟਾਈਟ ਕਰਨ ਤੋਂ ਬਾਅਦ ਦੋਵੇਂ ਨਟ ਅਸੀਂ ਟਾਈਟ ਕਰ ਲੈਣੇ ਆ। ਇਸ ਤੋਂ ਬਾਅਦ ਅਸੀਂ ਜੱਟ ਚੈੱਕ ਕਰਨੇ ਆ। ਇਹ ਵੱਡੇ ਜੱਟ ਨੂੰ ਹੁਣ ਲਗਾਵਾਂਗੇ, ਇਹਦੇ ਸੁਰਾਖ ਚੈੱਕ ਕਰਨੇ ਆ, ਆਰ ਪਾਰ ਵਾਲਾ ਸੁਰਾਖ ਚੈੱਕ ਕਰਨਾ, ਤਾਂ ਇਹਨੂੰ ਸਾਫ਼ ਕਰਕੇ ਅਸੀਂ 7 ਨੰਬਰ ਚਾਬੀ ਨਾਲ ਟਾਈਟ ਕਰ ਦੇਣਾ। ਪੇਚਕਸ ਨਾਲ ਵੀ ਟਾਈਟ ਹੋ ਜਾਂਦਾ ਹੈ, ਪਰ ਪੇਚਕਸ ਨਾਲ ਕਈ ਵਾਰੀ ਸਲਿੱਪ ਹੋਣ ਦਾ ਖਤਰਾ ਰਹਿੰਦਾ, ਉਹਦੇ ਨਾਲ ਜੱਟ ਭੁਰ ਜਾਂਦਾ, ਉਹਦੇ ਨਾਲ ਫਿਰ ਭੁਰਨ ਨਾਲ ਅੰਦਰ ਕਚਰਾ ਜਾਣ ਦਾ ਖਤਰਾ ਰਹਿੰਦਾ, ਤਾਂ ਕਿ ਮਿਸਿੰਗ ਹੁੰਦੀ ਹੈ। ਇਸ ਕਰਕੇ ਅਸੀਂ ਇਹਨੂੰ 7 ਨੰਬਰ ਨਟ ਨਾਲ ਕਰ ਲੈਣਾ ਔਰ ਛੋਟੇ ਜੱਟ ਨੂੰ ਪੇਚਕਸ ਨਾਲ ਹੀ ਟਾਈਟ ਕਰ ਲੈਣਾ। ਦੋਵੇਂ ਜੱਟ ਬੜੇ ਹੀ ਆਰਾਮ ਨਾਲ ਫਿੱਟ ਕਰਕੇ ਚੈੱਕ ਕਰ ਲੈਣੇ ਆ, ਹਵਾ ਮਾਰ ਕੇ ਕਿ ਸੁਰਾਖ ਲੱਭ ਰਿਹਾ ਜਾਂ ਨਹੀਂ। ਉਸ ਤੋਂ ਬਾਅਦ ਅਸੀਂ ਇਹਦਾ ਲਾਵਾਂਗੇ ਰਨਿੰਗ ਵਾਲਾ ਸਪਰਿੰਗ ਨਾਲ ਲਾ ਕੇ ਨਟ, ਸਟਾਰ ਨਟ ਜਿਹੜਾ ਅਸੀਂ ਖੋਲ੍ਹਿਆ, ਇਹਦੇ ਨਾਲ ਰਨਿੰਗ ਸਾਡੀ ਘੱਟ ਵੱਧ ਹੁੰਦੀ ਹੈ, ਇਹਨੂੰ ਇਹਦੇ ਨਾਲ ਐਡਜਸਟ ਕਰ ਦੇਵਾਂਗੇ। ਜ਼ਿਆਦਾ ਟਾਈਟ ਵੀ ਨਹੀਂ ਕਰਨਾ ਔਰ ਜ਼ਿਆਦਾ ਲੂਜ਼ ਵੀ ਨਹੀਂ ਰੱਖਣਾ। ਉਸ ਤੋਂ ਬਾਅਦ ਅਸੀਂ ਲਾਵਾਂਗੇ ਏਅਰ ਸਕਰੂ ਕਾਰਬੋਰੇਟਰ ਦਾ, ਜਿਸ ਨਾਲ ਅੰਦਰ ਹਵਾ ਜਾਂਦੀ ਹੈ। ਇਹ ਵੀ ਸਪਰਿੰਗ ਲਾ ਕੇ ਹੀ ਲੱਗੇਗਾ। ਇਹਦੇ ਵਿੱਚ ਸਪਰਿੰਗ ਕੱਢਿਆ ਹੀ, ਸਪਰਿੰਗ ਲਾ ਕੇ ਉੱਪਰ ਨਟ ਲਾ ਦੇਣਾ। ਜਦੋਂ ਕਾਰਬੋਰੇਟਰ ਅਸੀਂ ਗੱਡੀ ਨਾਲ ਫਿੱਟ ਕਰਨਾ ਤਾਂ ਇਹ ਨਟ ਨੂੰ ਪੂਰਾ ਟਾਈਟ ਕਰਕੇ ਤਾਂ ਆਪਾਂ ਢਾਈ ਚੂੜੀਆਂ ਖੋਲ੍ਹ ਲੈਣਾ ਇਹਨੂੰ, ਫੇਰ ਹੀ ਗੱਡੀ ਸਟਾਰਟ ਹੋਏਗੀ। ਜੇ ਪੂਰਾ ਟਾਈਟ ਹੋਏਗਾ ਤਾਂ ਗੱਡੀ ਤਾਂ ਵੀ ਸਟਾਰਟ ਨਹੀਂ ਹੋਣੀ, ਜੇ ਢਿੱਲਾ ਹੋਏਗਾ ਜ਼ਿਆਦਾ ਗੱਡੀ ਤਾਂ ਵੀ ਸਟਾਰਟ ਨਹੀਂ ਹੋਣੀ। ਇਹ ਤੁਸੀਂ ਦੇਖ ਸਕਦੇ ਹੋ, ਪੂਰਾ ਟਾਈਟ ਕਰਕੇ ਤਾਂ ਆਪਾਂ ਢਾਈ ਚੂੜੀਆਂ ਖੋਲ੍ਹ ਲੈਣਾ। ਉਸ ਤੋਂ ਬਾਅਦ ਲਾਸਟ ਦੇ ਵਿੱਚ ਅਸੀਂ ਲਾਵਾਂਗੇ ਫਲੋਡ। ਫਲੋਡ ਇਸ ਕਰਕੇ ਲਾਸਟ ਵਿੱਚ ਲਾਉਣਾ ਹੁੰਦਾ, ਕਈ ਵਾਰ ਜੱਟ ਕੱਸਣ ਦੇ ਸਮੇਂ, ਜੱਟ ਟਾਈਟ ਕਰਦੇ ਸਮੇਂ ਪੇਚਕਸ ਤਿਲਕ ਸਕਦਾ, ਚਾਬੀ ਤਿਲਕ ਸਕਦੀ ਹੈ ਔਰ ਇਹ ਪਲਾਸਟਿਕ ਦਾ ਹੁੰਦਾ, ਇਹਦਾ ਕਿਨਾਰਾ ਕੋਈ ਟੁੱਟ ਸਕਦਾ। ਬਹੁਤ ਸਾਰੇ ਮਕੈਨਿਕਾਂ ਨੂੰ ਇਹ ਕੰਪਲੇਨ ਆਉਂਦੀ ਆ ਜਾਂ ਘਰ ਜਿਹੜੇ ਕਰਦੇ ਆ ਤਾਂ ਫਿਰ ਟੁੱਟ ਜਾਂਦਾ, ਅਤੇ ਫਿਰ ਇਸ ਕਰਕੇ ਫਲੋਡ ਨਵਾਂ ਪਾਉਣਾ ਪੈਂਦਾ। ਤੋ ਇਹ ਅੰਤ ਵਿੱਚ ਅਸੀਂ ਕਰਨਾ, ਇਹ ਦੇਖ ਸਕਦੇ ਤੁਸੀਂ, ਇਸ ਤਰ੍ਹਾਂ ਚੈੱਕ ਕਰ ਲੈਣਾ। ਜੇ ਉੱਪਰ ਜਾਏਗਾ ਤਾਂ ਪੈਟਰੋਲ ਡਕੋ ਜਾਏਗਾ, ਫਿਰ ਹੇਠਾਂ ਆਏਗਾ ਤਾਂ ਪੈਟਰੋਲ ਇਹਦੇ ਵਿੱਚੋਂ ਨਿਕਲੇਗਾ। ਜਦੋਂ ਪੈਟਰੋਲ ਇਹਦੇ ਹੇਠਾਂ ਆਏਗਾ ਤਾਂ ਆਪਾਂ ਰੇਸ ਦੇਵਾਂਗੇ ਤੇ ਸਲਾਈਡ ਰਸਤੇ ਪੈਟਰੋਲ ਉੱਪਰ ਨੂੰ ਹਵਾ ਬਣੇਗਾ ਔਰ ਉਹ ਸਿੱਧਾ ਹੈੱਡ ਦੇ ਵਿੱਚ ਜਾਏਗਾ ਤੇ ਗੱਡੀ ਸਾਡੀ ਸਟਾਰਟ ਹੋ ਜਾਏਗੀ। ਇਸ ਤੋਂ ਬਾਅਦ ਅਸੀਂ ਇਹਦੇ ਉੱਪਰ ਲਾ ਦਾਂਗੇ ਕੋਲੀ। ਇਹ ਕੋਲੀ ਦੇ ਵੀ ਇੱਕ ਪਾਸੇ ਥੋੜ੍ਹਾ ਜਿਹਾ ਰਿੰਗ ਬਣਿਆ ਹੁੰਦਾ, ਉਹਨੂੰ ਰਿੰਗ ਨਾਲ ਰਿੰਗ ਮਿਲਾ ਕੇ ਤਾਂ ਸਟਾਰ ਨਟ ਕੱਸ ਦਿੰਦੇ ਹਾਂ। ਜੇ ਦੋਵੇਂ ਤਰਫ ਕੋਲੀ ਲੱਗ ਜਾਂਦੀ ਹੈ, ਪਰ ਲੇਕਿਨ ਇਹਦਾ ਸਿੱਧ ਪੁੱਟ ਬਣਿਆ, ਅਸੀਂ ਉਹ ਚੈੱਕ ਕਰਕੇ ਲਗਾਉਣਾ। ਉਸ ਤੋਂ ਬਾਅਦ ਅਸੀਂ ਇਹਦੀ ਸਲਾਈਡ ਨੂੰ ਚੈੱਕ ਕਰਾਂਗੇ ਔਰ ਸਲਾਈਡ ਦੇ ਵਿੱਚ ਇਹ ਦੇਖ ਸਕਦੇ ਤੁਸੀਂ, ਸ਼ਾਇਦ ਦਿਖ ਰਹੇ ਹੋਣਗੇ, ਉੱਪਰ ਪੰਜ ਸੁਰਾਖ ਹੁੰਦੇ ਆ। ਪੰਜਾਂ ਸੁਰਾਖਾਂ ਦੇ ਵਿੱਚ ਜਿਹੜੇ ਦੋ ਉੱਪਰ ਵਾਲੇ ਛੱਡ ਦੇਣੇ ਆ, ਦੋ ਥੱਲੇ ਵਾਲੇ ਛੱਡ ਦੇਣੇ ਆ। ਉਹਦੇ ਵਿੱਚ ਲੌਕ ਲੱਗੇ ਦਾ ਹੁੰਦਾ। ਵੈਸੇ ਤਾਂ ਖੋਲ੍ਹਣ ਦੀ ਲੋੜ ਹੀ ਨਹੀਂ, ਪਰ ਜੇ ਖੋਲ੍ਹ ਵੀ ਲਈਏ ਤਾਂ ਫਿਰ ਇਹਨੂੰ ਸੈਂਟਰ ਵਾਲੇ 'ਚ ਅਸੀਂ ਲਗਾ ਦੇਣਾ। ਉਸ ਤੋਂ ਬਾਅਦ ਸਲਾਈਡ ਲਾਉਣ ਤੋਂ ਬਾਅਦ ਅਸੀਂ ਇਹਦੇ ਉੱਪਰ ਲੋਕ, ਇਹ ਲੋਕ ਨੂੰ ਲਾਵਾਂਗੇ। ਲੋਕ ਨੂੰ ਪੇਚਕਸ ਨਾਲ ਵਿੱਚ ਦਬਾ ਕੇ ਸੈੱਟ ਕਰ ਦੇਵਾਂਗੇ ਤਾਂ ਸਿੱਧਾ ਇਹਨੂੰ ਕਾਰਬੋਰੇਟਰ ਦੇ ਵਿੱਚ ਸਲਾਈਡ ਲਾਵਾਂਗੇ। ਹੁਣ ਇਹ ਤੁਹਾਨੂੰ ਪਿਸਟਨ ਲਾਉਣ ਦਾ ਤਰੀਕਾ ਦਿਖਾਵਾਂਗੇ ਕਿ ਜਿਹੜਾ ਇਹ ਦੇਖ ਸਕਦੇ, ਇਹ ਲੰਬੀ ਲਕੀਰ ਵਾਲਾ ਤਰਫ ਹੈ ਜਿਹੜੀ, ਉਹ ਆਪਾਂ ਬਾਹਰ ਕੱਢ ਲੈਣੀ ਹੈ, ਜਿੱਧਰ ਸਾਡਾ ਕੱਟ ਲੱਗੇ ਦਾ ਜਾਂ ਫਿਰ ਜਿੱਧਰ ਏਅਰ ਸਕਰੂ ਲੱਗੇ ਦਾ, ਉੱਧਰ ਅਸੀਂ ਲੰਬਾ ਪਾਸਾ ਕੱਟ ਦਾ ਲਗਾ ਦੇਣਾ ਔਰ ਦੂਸਰੀ ਤਰਫ ਜਿੱਥੇ ਛੋਟਾ ਕੱਟ ਹੈ, ਉਹ ਸਿੱਧਾ ਜਾ ਕੇ ਰਨਿੰਗ ਵਾਲੇ ਨਟ ਨਾਲ ਠਹਿਰ ਜਾਏਗਾ। ਉੱਥੋਂ ਅਸੀਂ ਪਿਸਟਨ ਨੂੰ ਤਾਂਹ ਠਾਂਹ ਕਰਨਾ ਤਾਂ ਕਿ ਰਨਿੰਗ ਸਾਡੀ ਵੱਧ ਘੱਟ ਹੋ ਸਕੇ। ਇਹਦੇ ਉੱਪਰ ਤਾਰ ਲੱਗਦੀ ਹੈ, ਇਹ ਤਾਰ ਇਹਦੇ ਨਾਲ ਲੱਗੀ ਦੀ ਹੋਏਗੀ, ਫਿੱਟ ਕਰ ਦੇਣਾ। ਤਾਂ ਇਹ ਛੋਟੀ ਜਿਹੀ ਜਾਣਕਾਰੀ ਸੀ ਕਾਰਬੋਰੇਟਰ ਬਾਰੇ। ਉਮੀਦ ਕਰਦਾ ਹਾਂ ਕਿ ਆਪ ਸਭ ਨੂੰ ਸਮਝ ਆ ਗਿਆ ਹੋਵੇਗਾ। ਅਗਰ ਨਹੀਂ ਆਇਆ ਹੋਵੇਗਾ ਤਾਂ ਕਮੈਂਟ ਵਿੱਚ ਆਪ ਜੀ ਜ਼ਰੂਰ ਇਸ ਬਾਰੇ ਜਾਣ ਸਕਦੇ ਹੋ। ਔਰ ਸਾਡੀ ਵੀਡੀਓ ਨੂੰ ਦੇਖਣ ਲਈ ਬਹੁਤ ਬਹੁਤ ਧੰਨਵਾਦ। ਔਰ ਲਾਈਕ, ਸਬਸਕ੍ਰਾਈਬ ਔਰ ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਨ ਦੀ ਕਿਰਪਾ ਕਰਨਾ। ਧੰਨਵਾਦ ਜੀ।